Chardikla Punjab News ਤੇ ਇਸ ਵੇਲੇ ਦੀ ਖਬਰ ਫਤਿਹਗੜ੍ਹ ਚੂੜੀਆਂ ਤੋਂ। ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੀ ਨਿੱਕੋਸਰਾਏ ਦੇ ਨਜ਼ਦੀਕ ਸਵਿਫਟ ਕਾਰ ਤੇ ਟਰੈਕਟਰ ਵਿਚਕਾਰ ਹੋਈ ਟੱਕਰ ਵਿੱਚ ਚਾਰ ਨੌਜਵਾਨਾਂ ਦੇ ਗੰਭੀਰ ਜ਼ਖਮੀ ਹੋ ਗਏ। ਕਾਰ ਸਵਾਰ ਡੇਰਾ ਬਾਬਾ ਨਾਨਕ ਪੰਚਾਇਤੀ ਚੋਣਾਂ ਦੀਆਂ ਨਾਮਜ਼ਦਗੀਆਂ ਦਾਖਲ ਕਰਵਾਉਣ ਜਾ ਰਹੇ ਸਨ। ਫਤਿਹਗੜ੍ਹ ਚੂੜੀਆਂ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਾਡਾ ਬ੍ਰਦਰ ਸੀਗਾ ਹਰਮਨਜੋਤ ਸਿੰਘ, ਨਿਕੋਸਰਾ ਤੋਂ ਆ ਰਹੇ, ਡੇਰਾ ਬਾਬਾ ਨਾਨਕ ਜਾ ਰਹੇ ਸੀ। ਆਪਣਾ ਇਲੈਕਸ਼ਨ ਦੇ ਪੇਪਰ ਭਰਨ ਡਏ ਸੀ ਤੇ ਅਸੀਂ ਪਿੰਡਾਂ ਸਾਨੂੰ ਕਾਲ ਆਈ ਹੈ। ਇਹ ਇਹਨਾਂ ਦਾ ਨਿੱਕੀ ਨਿਕੋਸਰਾ ਤੋਂ ਹੀ ਟਰੈਕਟਰ ਸੀਗਾ ਜੀ, ਜਗਰਾਜ ਸਿੰਘ ਉਹਨਾਂ ਦਾ। ਇਹ ਲਿੰਕ ਰੋਡ ਤੋਂ ਉੱਤੋਂ ਚੜੇ ਨੇ ਬਹੁਤ ਤੇਜ਼, ਮਤਲਬ ਇਹਨਾਂ ਨੇ ਅੱਗੇ ਕਰਕੇ ਟਰੈਕਟਰ ਦੇ ਅੱਗੇ ਬ੍ਰੇਕ ਲਾਤੀ ਤੇ ਉਹ ਪਿੱਛੋਂ ਦੇਖੋ ਕਿੱਥੋਂ ਮੁੰਡਾ ਬ੍ਰੇਕ ਦਾ, ਮਤਲਬ 200 ਮੀਟਰ ਤੋਂ ਬ੍ਰੇਕਾਂ ਗੱਡੀ ਦਾ ਟਾਇਰ ਜਿਹੜੇ ਰਗੜਦੇ ਆ ਰਹੇ। ਤੇ ਫਿਰ ਦੂਜੇ ਨੰਬਰ ਦੇ ਉੱਤੇ ਦੇਖੋ, ਜੋ ਹੋ ਗਿਆ ਕੋਈ ਗੱਲ ਨਹੀਂ, ਮਿਸ ਹੈਪਨਿੰਗ ਹੋ ਜਾਂਦੀ ਹੈ। ਇਹਨਾਂ ਦਾ ਫਰਜ਼ ਬਣਦਾ ਜੀ ਇੱਥੇ ਆ ਕੇ ਰੋਕਦੇ, ਉਹਨਾਂ ਨੂੰ ਆ ਕੇ ਕੱਢਦੇ ਜੀ। ਕਿਸੇ ਨੇ ਆ ਕੇ ਲਾਗੇ ਕੋਈ ਖੜਿਆ ਨਹੀਂ, ਲਾਗੇ ਪਿੰਡ ਆ, ਲਾਗੇ ਉਹਨਾਂ ਦੇ ਘਰ ਨੇ, ਨਾ ਕੋਈ ਲਾਗੇ ਖੜਿਆ, ਨਾ ਉਹਨਾਂ ਨੂੰ ਪੁੱਛਿਆ ਜੀ। ਬਾਹਰ ਦੇ ਲੋਕਾਂ ਨੇ, ਰਾਹਗੀਰਾਂ ਨੇ ਆ ਕੇ ਜਾਂ ਅਸੀਂ ਆ ਕੇ ਉਹਨਾਂ ਨੂੰ ਵਿੱਚੋਂ ਗੱਡੀ ਚੋਂ ਕੱਢਿਆ ਤੇ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਸੀਗਾ। ਇੱਥੋਂ ਅਸੀਂ ਭੇਜਿਆ ਇਲਾਜ ਕਰਾਉਣ। ਉਹਨਾਂ ਨੇ ਅੱਗੋਂ ਮਤਲਬ ਸੱਟ ਜ਼ਿਆਦਾ ਵੇਖਦੇ ਹੋਏ ਅੱਗੇ ਰੈਫਰ ਕਰਤਾ ਆ ਤੇ ਅੱਗੇ ਹੁਣ ਮਤਲਬ ਉਹਨਾਂ ਨੇ ਅੱਗਾ ਜੋ ਵੀ ਕਾਰਵਾਈ ਮਤਲਬ ਹੋਏਗੀ ਅੱਗੇ।
112 ਤੋਂ ਸਾਨੂੰ ਕੰਪਲੇਂਟ ਆਈ ਜੀ ਕੰਟਰੋਲ ਰੂਮ ਤੋਂ। ਅਸੀਂ ਮੌਕੇ ਤੇ ਪਹੁੰਚੇ ਆ। ਆਣ ਕੇ ਅਸੀਂ ਦੇਖਿਆ ਕਿ ਇੱਕ ਕਾਰ ਦਾ ਐਕਸੀਡੈਂਟ ਹੋਇਆ ਜੋ ਟਰੈਕਟਰ ਦੇ ਨਾਲ ਹੋਇਆ ਹੈ। ਟਰੈਕਟਰ ਵਾਲਾ ਮੌਕੇ ਤੋਂ ਲੈ ਗਿਆ ਟਰੈਕਟਰ ਆਪਣਾ ਜੀ। ਬਾਕੀ ਜਿਨ੍ਹਾਂ ਬੰਦਿਆਂ ਨੂੰ ਸੱਟਾਂ ਲੱਗੀਆਂ ਨੇ, ਉਹਨਾਂ ਫਤਿਹਗੜ੍ਹ ਰੈਫਰ ਕਰ ਦਿੱਤਾ ਹੈ ਤੇ ਬਾਕੀ ਜੋ ਅਗਾੜੀ ਕਾਨੂੰਨੀ ਕਾਰਵਾਈ ਹੋਊਗੀ, ਉਹ ਥਾਣੇ ਵਾਲੇ ਕਰਨਗੇ। ਪੰਜ ਜਣੇ ਦੱਸ ਰਹੇ ਨੇ ਕਾਰ ਦੇ ਵਿੱਚ ਜੀ। ਹਾਂਜੀ। ਤੇ ਚੌਂ ਜਣਿਆਂ ਨੂੰ ਸੱਟਾਂ ਲੱਗੀਆਂ ਨੇ। ਹਾਂਜੀ। ਤੇ ਬਾਕੀ ਠੀਕ ਹੈ ਜੀ। ਆ ਰਹੇ ਸੀ, ਇਲੈਕਸ਼ਨ ਦੇ ਫਾਰਮ ਭਰਨ ਜਾ ਰਹੇ ਸੀ ਡੇਰਾ ਬਾਬਾ ਨਾਨਕ। ਇਧਰੋਂ ਇੱਕ ਟਰੈਕਟਰ ਨਿਕਲਿਆ ਦੂਜੀ ਸਾਈਡ ਤੋਂ ਤੇ ਉਹਨਾਂ ਵੇਖਿਆ ਨਹੀਂ ਤੇ ਉਹ ਕਾਰ ਦੇ ਵਿੱਚ ਵੱਜ ਕੇ ਟਕਰਾ ਗਏ।